ਇਹ ਅੱਧੇ ਕਿੱਲੇ ਤੋਂ ਵੱਧ ਥਾਂ ਹੈ ਜੀ ਜਿਹੜਾ ਆਪਾਂ ਤੁਹਾਨੂੰ ਮੈਂ ਵਿਖਾ ਰਿਹਾ ਖੇਤ ਜੀ। ਸੋ ਬੈੱਡ ਇਹਦੇ ਵਿੱਚ ਐਸ ਰੋਕ ਨਿਕਲੇ ਨੇ ਜੀ। ਉਸ ਤੋਂ ਬਾਅਦ ਬੂਟਾ ਲਾਉਣ ਤੋਂ ਬਾਅਦ ਵੀਹ ਪੱਚੀ ਦਿਨਾਂ ਬਾਅਦ ਮਲਚਿੰਗ ਹੋ ਜਾਂਦੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਬੂਟੇ ਏਡੇ ਏਡੇ ਹੋ ਜਾਂਦੇ ਜਿੱਡੇ ਕੁ ਹੋਣੇ ਆ, ਦਿਖਾਤਾ ਸੀ ਤੁਹਾਨੂੰ ਵਾਂਸ ਵੀ ਆ, ਘੋੜੀਆਂ ਆ ਗਈਆਂ, ਫਿਰ ਦੋ ਵਾਂਸ ਆਉਣਗੇ ਸਿੱਧੇ ਗੱਡੇ, ਫਿਰ ਉਸ ਤੋਂ ਅੱਗੇ ਘੋੜੀਆਂ ਜੀ। ਇਹਨਾਂ ਨੂੰ ਵੀ ਤਕਰੀਬਨ ਹੋਰ ਧਾਗਾ ਪਊਗਾ ਜੀ। ਜਿਵੇਂ ਜਿਵੇਂ ਇਹਨਾਂ ਦੀਆਂ ਬੂਟਿਆਂ ਦੀਆਂ ਸ਼ਾਖਾਵਾਂ, ਬ੍ਰਾਂਚਿਸ ਕਹਿ ਲਓ ਜਾਂ ਲਗਰਾਂ ਕਹਿ ਲਓ ਪੰਜਾਬੀ 'ਚ, ਇਹ ਵੱਧਦੀਆਂ ਜਾਣਗੀਆਂ, ਉਵੇਂ ਉਵੇਂ ਧਾਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਸੋ ਅੱਜ ਦੇ ਵਲੌਗ ਦੇ ਵਿੱਚ ਆਪਾਂ ਆਪਣੇ ਖੇਤ ਪਹੁੰਚੇ ਹਾਂ ਜੀ ਤੇ ਤੁਹਾਨੂੰ ਦਿਖਾਵਾਂਗੇ ਮੇਰੇ ਪਿੱਛੇ ਜਿਹੜੀ ਫਸਲ ਆ ਉਹਦੇ ਬਾਰੇ ਸਾਰੀ ਜਾਣਕਾਰੀ। ਤੇ ਵੀਰ ਭਰਾਵਾਂ ਦੇ ਨਾ ਆਪਾਂ ਨੂੰ ਕਮੈਂਟ ਆਏ ਸਨ ਵੀ ਤੁਸੀਂ ਇਹ ਜਿਹੜੇ ਟਮਾਟਰਾਂ ਦੀ ਫਸਲ ਆ ਜਿਹੜੀ, ਇਹ ਪਨੀਰੀ ਉਗਾਉਣ ਤੋਂ ਲੈ ਕੇ ਟਮਾਟਰਾਂ ਦੇ ਫਲ ਲੱਗਣ ਤੱਕ ਸਾਰਾ ਜਿਹੜਾ ਪ੍ਰੋਸੈਸ ਹੈ ਇਹਦੇ ਬਾਰੇ ਦੱਸੋ ਜੀ। ਸੋ ਵਲੌਗ ਨੂੰ ਬਸ ਐਂਡ ਤੱਕ ਦੇਖਿਓ ਜੇ ਤੇ ਮੈਂ ਤੁਹਾਨੂੰ ਮਤਲਬ ਸਟਾਰਟਿੰਗ ਤੋਂ ਲੈ ਕੇ ਐਂਡਿੰਗ ਤੱਕ, ਫਲ ਲੱਗਣ ਤੱਕ, ਫਲ ਖਤਮ ਹੋਣ ਤੱਕ ਸਾਰੀ ਜਿਹੜੀ ਹੈ ਡਿਟੇਲ ਇਹਦੇ ਵਿੱਚ ਦਵਾਂਗਾ ਤੇ ਵਲੌਗ ਐਂਡ ਤੱਕ ਦੇਖਿਓ। ਬਾਕੀ <clears throat> ਜੇ ਕੁਝ ਵਿੱਚ ਰਹਿ ਗਿਆ, ਤੁਸੀਂ ਜਿਹੜਾ ਕੁਝ ਵੀ ਹੈ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ। ਦੇਖੋ ਜੀ, ਇੱਕ ਤੇ ਆਹ ਖੇਤ ਹੈ, ਦੇਖੋ ਇਸ ਤਰ੍ਹਾਂ ਕਰਕੇ ਜਾਲ ਗੱਡਿਆ ਹੋਇਆ ਜੀ। ਹੁਣ ਆਪਾਂ ਆਹ ਦੇਖੋ, ਇਹ ਵਾਂਸ ਨੇ ਸਾਰੇ, ਆਹ ਤਾਰਾਂ ਨੇ, ਆਹ ਬੂਟੇ ਜਿਹੜੇ ਆ ਟਮਾਟਰਾਂ ਦੇ ਇਹ ਉੱਗੇ ਹੋਏ ਨੇ ਤੇ ਆਹ ਹੈਗੀ ਆ ਮਲਚਿੰਗ, ਯਾਨੀ ਕਿ ਤਰਪਾਲ ਜਿਹੜੀ ਆ ਇਹ ਪੈ ਚੁੱਕੀ ਹੈ। ਹੁਣ ਸਾਰੀਆਂ ਚੀਜ਼ਾਂ ਬਾਰੇ ਦੱਸਾਂਗਾ ਜੀ, ਬੂਟੇ ਲੱਗਦੇ ਕਦੋਂ ਨੇ, ਪਨੀਰੀ ਕਦੋਂ ਬੀਜੀ ਦੀ ਹੈ ਜੀ, ਤਰਪਾਲ ਕਦੋਂ ਪਾਈ ਦੀ ਹੈ ਤੇ ਫਲ ਕਦੋਂ ਲੱਗਦਾ ਤੇ ਕਦੋਂ ਮੁੱਕਦਾ, ਤੇ ਦੁਬਾਰੇ ਇਸੇ ਜਾਲ ਦੇ ਵਿੱਚ ਆਪਾਂ ਜਿਹੜੀ ਉਹ ਕਿਹੜੀ ਫਸਲ ਆ ਜਿਹੜੀ ਉਹ ਦੁਬਾਰਾ ਲਾ ਲੈਂਦੇ ਆ, ਉਹਦੇ ਬਾਰੇ ਵੀ ਸਾਰੀ ਕੰਪਲੀਟ ਜਾਣਕਾਰੀ ਦੱਸਾਂਗਾ ਜੀ। ਸੋ ਸਟਾਰਟਿੰਗ ਕਰਦੇ ਹਾਂ ਜੀ ਪਹਿਲਾਂ ਆਪਾਂ ਵੀ ਕਿਹੜੇ ਟਾਈਮ ਜਿਹੜਾ ਇਹਨੂੰ ਲਾਉਣਾ ਜੀ ਮੌਸਮ ਦੇ ਹਿਸਾਬ ਨਾਲ, ਤੇ ਕਿਸਮ ਦੱਸਦਾ ਸਭ ਤੋਂ ਪਹਿਲਾਂ ਜੀ। ਆਪਾਂ ਨਾ ਦੋ ਕਿਸਮਾਂ ਮਿਕਸ ਕਰਕੇ ਪਨੀਰੀ ਬੀਜਦੇ ਹਾਂ ਜੀ। ਇਹਨਾਂ ਦੇ ਵਿੱਚ ਆਉਂਦੀਆਂ ਇੱਕ ਪੰਜਾਹ ਤੇਰਾਂ ਤੇ ਇੱਕ ਪੰਜਾਹ ਗਿਆਰਾਂ ਆਉਂਦੀ ਹੈ ਜੀ ਕਿਸਮ। ਪੰਜਾਹ ਤੇਰਾਂ ਤੇ ਗਿਆਰਾਂ ਇਹ ਨਾ ਇੱਕ ਬੜੀ ਸਾਡੇ ਹਿਸਾਬ ਨਾਲ, ਕਿਉਂਕਿ ਸਾਨੂੰ ਚਾਰ ਕੁ ਸਾਲ ਹੋ ਗਏ ਆ ਜੀ ਬੀਜਦਿਆਂ ਨੂੰ ਟਮਾਟਰ, ਇਹ ਬੜੀ ਇੱਕ ਧੱਕੜ ਕੁਆਲਿਟੀ ਹੈ ਜੀ। ਤੇ ਬੂਟੇ ਨਾ ਜਿਹੜੇ ਝਾਲ ਝੱਲ ਜਾਂਦੇ ਆ, ਜਿਵੇਂ ਕਹਿ ਲਓ ਕਿ ਬਲੈਟ ਪੈ ਜਾਂਦੀ ਹੈ ਜਾਂ ਕੋਈ ਵੀ ਬਿਮਾਰੀ ਹੈ, ਫੰਗਸ ਵਗੈਰਾ ਆਉਂਦੀ ਹੈ, ਉਹਨਾਂ ਦੀ ਝਾਲ ਝੱਲਣ ਵਾਲੇ ਜਿਹੜੇ ਇਹਨਾਂ ਦੇ ਬੂਟੇ ਹੁੰਦੇ ਨੇ, ਇੱਕ ਧੱਕੜ ਕੁਆਲਿਟੀ। ਜਿਵੇਂ ਆਪਾਂ ਜੀਰੀਆਂ ਦੇ ਵਿੱਚ ਕਹਿ ਦਿੰਦੇ ਕਿ ਛੱਬੀ ਜੀਰੀ ਹੈ ਥੋੜ੍ਹੀ ਵਧੀਆ ਰਹਿੰਦੀ ਹੈ, ਬਿਮਾਰੀਆਂ ਘੱਟ ਪੈਂਦੀਆਂ, ਉਵੇਂ ਇਸ ਤਰ੍ਹਾਂ ਇਹ ਹੈ ਕਿਸਮ ਜੀ। ਹੁਣ ਰਹੀ ਗੱਲ ਆਪਾਂ ਜਿਹੜੀ ਇਹਦੀ ਪਨੀਰੀ ਉਹ ਕਦੋਂ ਬੀਜਦੇ ਹਾਂ ਜੀ। ਪਨੀਰੀ ਹੈ ਜਿਹੜੀ ਉਹ ਤਕਰੀਬਨ ਜਿਹੜੇ ਜ਼ਿਮੀਂਦਾਰ ਭਰਾ ਥੋੜ੍ਹਾ ਛੇਤੀ ਅਗੇਤਰੇ ਬੀਜਣੇ ਚਾਹੁੰਦੇ ਨੇ, ਉਹ ਮਈ ਦੇ ਲਾਸਟ ਹਫਤੇ ਦੇ ਵਿੱਚ ਤਕਰੀਬਨ ਜਿਹੜੀ ਪਨੀਰੀ, ਛੇਤੀ ਵੀ ਕੁਛ ਬੀਜਦੇ ਉਸ ਤੋਂ ਪਹਿਲਾਂ ਵੀ, ਪਰ ਉਹ ਮਈ ਦੇ ਲਾਸਟ ਹਫਤੇ ਦੇ ਵਿੱਚ ਬੀਜਣੀ ਸ਼ੁਰੂ ਕਰ ਦਿੰਦੇ ਨੇ ਤੇ ਜੂਨ ਦੇ ਮਿਡ ਤੱਕ ਜਾਂ ਜੂਨ ਦੇ ਐਂਡ ਤੱਕ ਜਿਹੜੀ ਪਨੀਰੀ ਬੀਜੀ ਜਾਂਦੀ ਹੈ। ਕਿਉਂਕਿ ਸਮ ਟਾਈਮ ਕੁਛ ਪਨੀਰੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬੀਜਦੇ ਨੇ, ਜਿਵੇਂ ਪੰਜ ਸੱਤ ਪੈਕਟ ਬੀਜ ਤੇ ਫਿਰ ਥੋੜ੍ਹੀ ਹੋਰ ਬੀਜਤੀ, ਕਿਉਂਕਿ ਬਾਅਦ ਚ ਚੋਭੇ ਵੀ ਲੱਗਦੇ ਨੇ, ਗਰਮੀ ਨਾਲੇ ਬੂਟੇ ਮਰਦੇ ਵੀ ਨੇ ਜੀ। ਸੋ ਹੁਣ ਜਿਹੜੇ ਆਪਣੇ ਵਾਲੇ ਬੂਟੇ ਨੇ ਇਹਨਾਂ ਨੂੰ ਪੈ ਚੁੱਕਾ ਧਾਗਾ, ਇਹ ਵੀ ਇੱਕ ਪ੍ਰੋਸੈਸ ਹੈ, ਉਹ ਵੀ ਦੱਸਦਾ ਜੀ ਤੁਹਾਨੂੰ। ਤੇ ਇਹ ਮੈਂ ਤੁਹਾਨੂੰ ਦੱਸਤਾ ਪਨੀਰੀ ਜਿਹੜੀ ਆ ਇੰਨੇ ਟਾਈਮ ਦੇ ਵਿੱਚ ਜਿਹੜੀ ਬੀਜੀ ਜਾਂਦੀ ਹੈ, ਯਾਨੀ ਕਿ ਮਈ ਦੇ ਰੱਖ ਲਓ ਤੁਸੀਂ ਲਾਸਟ ਹਫਤੇ ਤੋਂ ਲੈ ਕੇ ਤੇ ਜੂਨ ਦੇ ਐਂਡ ਤੱਕ ਜਿਹੜੀ ਪਨੀਰੀ ਆਪਣੇ ਜ਼ਿਮੀਂਦਾਰ ਭਰਾ ਉਹ ਬੀਜ ਦਿੰਦੇ ਨੇ ਜੀ, ਠੀਕ ਹੈ। ਤੇ ਤਿਆਰ ਹੋ ਜਾਂਦੀ ਹੈ ਜੀ ਪੱਚੀ ਦਿਨਾਂ ਦੇ ਪੱਚੀ ਦਿਨਾਂ ਤੋਂ ਲੈ ਕੇ ਮਹੀਨੇ ਦੇ ਵਿੱਚ ਵਿੱਚ ਜੀ।
ਗਰੋਥ ਦਾ ਹਿਸਾਬ ਹੈ ਜੀ, ਕੁਦਰਤ ਦੇ ਹਿਸਾਬ ਨਾਲ ਕਿੰਨੀ ਹੁੰਦੀ। ਵੈਸੇ ਇਹਨਾਂ ਦਿਨਾਂ ਦੇ ਵਿੱਚ ਤਿਆਰ ਤਕਰੀਬਨ ਹੋ ਜਾਂਦੀ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੇ ਇਹਨਾਂ ਦੇ ਵਿੱਚ ਆ ਬੈੱਡ ਬਣਾ ਕੇ ਜੀ, ਆਹ ਦੇਖੋ, ਇਹ ਬੀਜ ਦਿੰਨੇ ਆ ਜੀ। ਟਮਾਟਰ ਜਿਹੜੇ ਆ ਸਵਾ ਫੁੱਟ, ਡੇਢ ਫੁੱਟ ਦੀ ਵਿੱਥ ਦੇ ਵਿੱਚ ਜਿਹੜਾ ਬੂਟਾ ਲਾ ਦਿੰਨੇ ਆ। ਦੇਖੋ, ਹੁਣ ਤਾਂ ਇਹ ਬੂਟੇ ਬਹੁਤ ਵੱਡੇ ਹੋ ਗਏ ਨੇ ਤੇ ਤੁਹਾਨੂੰ ਵਿੱਥ ਵਿਖਾ ਦੇਣਾ ਆਪਾਂ, ਇੰਨੀ ਵਿੱਥ ਤੇ ਲਾਏ ਸਨ ਜੀ। ਆਹ ਦੇਖੋ, ਇੱਥੇ ਆ ਜੀ ਬੂਟਾ, ਫਿਰ ਇੱਥੇ ਆ। ਤੇ ਹੁਣ ਇਹਨਾਂ ਨੂੰ ਜਿਹੜਾ ਫੁੱਲ ਪੈ ਗਿਆ ਜੀ ਬੂਟਿਆਂ ਨੂੰ, ਆ ਦੇਖੋ, ਫੁੱਲ ਪੈ ਚੁੱਕਾ ਜੀ। ਇਹ ਤਕਰੀਬਨ ਇਹ ਅੱਧੇ ਕਿੱਲੇ ਤੋਂ ਵੱਧ ਥਾਂ ਹੈ ਜੀ ਜਿਹੜਾ ਆਪਾਂ ਤੁਹਾਨੂੰ ਮੈਂ ਵਿਖਾ ਰਿਹਾ ਖੇਤ ਜੀ। ਸੋ ਬੈੱਡ ਇਹਦੇ ਵਿੱਚ ਐਸ ਰੋਕ ਨਿਕਲੇ ਨੇ ਜੀ, ਜਿਹੜੇ ਲੰਬਾਈ ਇੱਧਰ ਨੂੰ ਜਾ ਰਹੀ ਹੈ, ਪੱਚੀ ਨਿਕਲੇ ਨੇ, ਕਿਉਂਕਿ ਚਾਰ ਫੁੱਟ ਚੌੜੇ ਜਿਹੜੇ ਬੈੱਡ ਕੱਢੇ ਆ ਜੀ ਆਪਾਂ, ਖੁੱਡ ਬਣਾਏ ਆ ਜੀ। ਤੇ ਬਾਕੀ ਇਹ ਜਿਹੜੀ ਤਰਪਾਲ ਜਿਹਨੂੰ ਮਲਚਿੰਗ ਕਹਿੰਦੇ, ਇਹ ਵੀ ਚਾਰ ਫੁੱਟ ਪਾਈ ਹੈ ਜੀ। ਜਦੋਂ ਇਹ ਇਹ ਮਲਚਿੰਗ ਵਾਲਾ ਵਲੌਗ ਮੈਂ ਤੁਹਾਨੂੰ ਦਿਖਾਇਆ, ਥੋੜੇ ਜਿਹੇ ਐਤਕੀ ਲੇਟ ਹੋ ਗਈ ਸੀ ਮਲਚਿੰਗ, ਪਰ ਜਦੋਂ ਬੂਟੇ ਆਪਣੇ ਲਗਾਇਆਂ ਨੂੰ ਵੀਹ ਵੀਹ ਪੱਚੀ ਦਿਨ ਹੋ ਜਾਂਦੇ ਨਾ, ਇੱਥੇ ਜਦੋਂ ਆਪਾਂ ਲਾ ਦਿੰਨੇ ਆ ਪਨੀਰੀ ਹੋਣ ਤੋਂ ਬਾਅਦ, ਜਦੋਂ ਛੇ ਸੱਤ ਇੰਚ ਦਾ ਬੂਟਾ ਹੋ ਜਾਂਦਾ ਪਨੀਰੀ ਉਦੋਂ ਲਾ ਦਿੰਨੇ ਆ ਜੀ, ਠੀਕ ਹੈ ਜੀ। ਤੇ ਜਦੋਂ ਆਪਾਂ ਇੱਥੇ ਲਾ ਦਿੰਨੇ ਆ ਮਲਚਿੰਗ, ਉਸ ਤੋਂ ਬਾਅਦ ਬੂਟਾ ਲਾਉਣ ਤੋਂ ਬਾਅਦ ਵੀਹ ਪੱਚੀ ਦਿਨਾਂ ਬਾਅਦ ਮਲਚਿੰਗ ਹੋ ਜਾਂਦੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਬੂਟੇ ਏਡੇ ਏਡੇ ਹੋ ਜਾਂਦੇ ਜਿੱਡੇ ਕੁ ਹੋਣੇ ਆ, ਰੀਸੈਂਟ ਕੱਲ੍ਹ ਹੀ ਧਾਗਾ ਪਿਆ ਜੀ। ਇਸ ਤਰ੍ਹਾਂ ਕਰਕੇ ਆਹ ਦੇਖੋ ਤੁਸੀਂ, ਇਹਨੂੰ ਵਲਾਵਾਂ ਪਾ ਕੇ ਜੀ ਨਾਲ ਇਸ ਤਰ੍ਹਾਂ ਲਿਜਾ ਕੇ ਧਾਗਾ ਤੇ ਉੱਪਰ ਤਾਰ ਦੇ ਨਾਲ ਜਿਹੜਾ ਆਹ ਸਿਰੇ ਤੱਕ ਦੇਖੋ ਧਾਗਾ ਬੰਨ੍ਹ ਦਿੰਦੇ ਆ ਜੀ। ਇਹਦੇ ਨਾਲ ਕੀ ਹੈ, ਆਪਾਂ ਥੱਲੇ ਨਹੀਂ ਛੱਡਦੇ ਬੂਟਿਆਂ ਨੂੰ, ਤੇ ਥੱਲੇ ਛੱਡਾਂਗੇ ਬਰਸਾਤ ਹੋਊਗੀ ਤੇ <clears throat> ਬਿਮਾਰੀ ਵੱਧ ਲੱਗੂਗੀ ਤੇ ਫਲ ਵੀ ਖਰਾਬ ਹੁੰਦਾ। ਜਿਹੜਾ ਫਲ ਥੱਲੇ ਲੱਗਾ ਰਹਿ ਗਿਆ, ਟਮਾਟਰ ਜਿਹੜੇ ਵੀ ਲੱਗਣਗੇ ਉਹ ਖਰਾਬ ਹੋ ਜਾਣਗੇ। ਇਸ ਕਰਕੇ ਅਸੀਂ ਇਹ ਪੱਕਾ ਚਾਰ ਸਾਲ ਤੋਂ ਜੀ ਆਪਣਾ ਇਹਦੇ ਉੱਪਰ ਹੀ ਲਗਾ ਰਹੇ ਹਾਂ, ਜਾਲ ਦੇ ਉੱਪਰ ਹੀ ਲਗਾ ਰਹੇ ਹਾਂ ਜੀ। ਸੋ ਜਾਲ ਦਾ ਪ੍ਰੋਸੈਸ ਵੀ ਤੁਹਾਨੂੰ ਦੱਸਦੇ ਹਾਂ। ਹੁਣ ਇਹਨਾਂ ਨੂੰ ਜਿਹੜਾ ਫੁੱਲ ਪੈਣੇ ਸ਼ੁਰੂ ਹੋ ਗਿਆ ਜੀ। ਸਪਰੇਆਂ ਦੀ ਗੱਲ ਕਰਦੇ ਹਾਂ ਜੀ। ਹੁਣ ਸਪਰੇਆਂ ਨੂੰ ਟਾਈਮ ਟਾਈਮ ਤੇ ਅਕੋਰਡਿੰਗਲੀ ਕਰਨੀਆਂ ਪੈਂਦੀਆਂ ਨੇ ਜੀ। ਜਿਵੇਂ ਹੁਣ ਭੜਾਸ ਜੀ ਵਾਲਾ ਜਦੋਂ ਮੌਸਮ ਚਾਰ ਪੰਜ ਦਿਨ ਵਿੱਚੋਂ ਰਹਿਣ ਲੱਗ ਜੇ, ਫਿਰ ਵਿੱਚ ਸੁੰਡੀ ਦੀ ਸਪਰੇਅ ਕਰ ਲਈਦੀ ਹੈ ਕੋਈ ਵਿੱਚ, ਅਲੱਗ-ਅਲੱਗ ਤਰ੍ਹਾਂ ਦੀਆਂ ਆਉਂਦੀਆਂ ਜੀ, ਬੂਟੇ ਦੇ ਹਾਈਟ ਦੇ ਅਨੁਸਾਰ ਕਿੱਡੇ ਕੁ ਬੂਟੇ ਨੇ ਉਸ ਹਿਸਾਬ ਨਾਲ। ਬਾਕੀ ਫੰਗੀਸਾਈਡ ਤੇ ਐਂਟੀਬਾਇਓਟਿਕ, ਜਿਵੇਂ ਫੰਗੀਸਾਈਡ ਦੇ ਵਿੱਚ ਕਾਰਬੈਂਡਾਜ਼ਮ ਤੇ ਮੈਨਕੋਜੈਬ, ਉਹ ਸਪਰੇਅ ਤਾਂ ਇਹਨੂੰ ਚੱਲਦੀ ਹੋਈ ਰਹਿੰਦੀ ਹੈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ। ਹਫਤੇ ਦੇ ਵਿੱਚ ਇੱਕ ਸਪਰੇਅ ਤਾਂ ਇਹਨਾਂ ਨੂੰ ਪੱਕੀ ਹੋਣੀ ਹੋਣੀ ਹੈ ਜੀ। ਜੇ ਨਾ ਕਰਾਂਗੇ ਤਾਂ ਕਿਤੇ ਨਾ ਕਿਤੇ ਬਲਾਈਟ ਪੈਣੀ ਸ਼ੁਰੂ ਹੋ ਜਾਂਦੀ ਹੈ ਤੇ ਬੂਟੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ, ਜਿਹਦਾ ਫਲ ਤੇ ਵੀ ਅਸਰ ਪੈਂਦਾ ਜੀ। ਸੋ ਫਲ ਵਾਲੀਆਂ ਸਪਰੇਆਂ ਵੀ ਇਹਨਾਂ ਨੂੰ ਹੁੰਦੀਆਂ ਨੇ ਟਾਈਮ ਟਾਈਮ ਤੇ, ਐਂਟੀਬਾਇਓਟਿਕ ਸੁਗਾਮਾਈਸਨ ਆ ਗਈ ਜੀ, ਹਨਾ, ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਨੇ, ਠੀਕ ਹੈ ਜੀ। ਤੇ ਇਹ ਸਪਰੇਆਂ ਇਹਨਾਂ ਨੂੰ ਹੁੰਦੀਆਂ ਨੇ, ਸਪਰੇਅ ਕਰਨੀ ਬਹੁਤ ਜ਼ਰੂਰੀ ਹੈ। ਬਾਕੀ ਰਹੀ ਗੱਲ <clears throat> starting ਦੇ ਵਿੱਚ ਜਿਹੜਾ ਪਾਣੀ ਦਾ ਬਹੁਤ ਧਿਆਨ ਰੱਖਣਾ ਪੈਂਦਾ ਜੀ। ਪਾਣੀ ਇਹਨੂੰ ਬੜੇ ਹਿਸਾਬ ਨਾਲ ਲਾਉਣਾ ਪੈਂਦਾ, ਜ਼ਿਆਦਾ ਪਾਣੀ ਹੈ ਉਹ ਇਹਨਾਂ ਨੂੰ ਨੁਕਸਾਨ ਪਹੁੰਚਾਉਂਦਾ ਜੀ, ਠੀਕ ਹੈ ਜੀ। ਹੁਣ ਤੁਹਾਨੂੰ ਮਲਚਿੰਗ ਬਾਰੇ ਦੱਸਤਾ ਜੀ। ਇਹ ਚਾਰ ਫੁੱਟ ਚੌੜੀ ਮਲਚਿੰਗ ਫਿਲਮ ਹੈ ਜੀ ਜਿਹੜੀ ਆਪਾਂ ਕੀਤੀ ਹੈ। ਤੇ ਮਲਚਿੰਗ ਦੇ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਚੌਵੀ ਸੌ ਵਾਲਾ ਰੋਲ, ਅਠਾਈ ਸੌ ਵਾਲਾ ਰੋਲ, ਬੱਤੀ ਸੌ ਵਾਲਾ, ਹਨਾ, ਅੱਡ ਅੱਡ ਰੇਟ ਨੇ। ਆਪਾਂ ਵਧੀਆ ਲਿਆਣ ਕੇ ਲਾਇਆ ਜੀ, ਪਾਇਆ ਜੀ ਇਹ। ਤੇ <clears throat> ਇਹਦਾ ਇਹ ਫਾਇਦਾ ਜੀ, ਆਪਣੀ ਜਿਹੜੀ ਅਗਲੀ ਫਸਲ ਇਹ 'ਚ ਬੀਜਣੀ ਆਪਾਂ, ਉਹਦੇ ਉਸ ਤੱਕ ਇਹਨੇ ਆਪਣੇ ਮਤਲਬ ਖੇਤ ਦੇ ਨਾਲ ਨਹੀਂ ਬਣਾ ਜੀ, ਖਰਾਬ ਨਹੀਂ ਹੋਣਾ। ਤੇ ਕਬਾੜ ਕਬੂੜ ਜਿਵੇਂ ਕਹਿ ਲਓ ਕਿ ਡੀਲਾ ਜਾਂ ਕੋਈ ਹੋਰ ਬੂਟੀਆਂ ਛੁੱਟੀਆਂ ਉੱਗਦੀਆਂ ਆਪਣੀਆਂ ਪੈਲੀਆਂ ਦੇ ਵਿੱਚ, ਉਹ ਨਹੀਂ ਉੱਗਦੀਆਂ। ਦੇਖੋ ਸਾਫ਼ ਇੱਥੇ ਤੁਰਨਾ ਵੇਖੋ ਕਿੰਨਾ ਸੌਖਾ ਜੀ। ਆ ਦੇਖੋ, ਇੱਥੇ ਸਪਰੇਅ ਕਰਨੀ ਆ ਤਾਂ ਬੜਾ ਵਧੀਆ ਬੰਦਾ ਤੁਰਿਆ ਜਾਂਦਾ ਜੀ। ਦੇਖੋ, ਤੇ ਸਪਰੇਅ ਜਦੋਂ ਕਰਨੀ ਆ ਅਸੀਂ ਦੋਵੇਂ ਪਾਸੇ ਕਰਦੇ, ਹੁਣ ਤਾਂ ਇੱਕ ਪਾਸੇ ਕਰ ਦਈਦੀ ਹੈ, ਬਾਅਦ ਜਦੋਂ ਬੂਟੇ ਵੱਡੇ ਹੋ ਗਏ ਫਿਰ ਦੋਵੇਂ ਪਾਸੇ ਸਪਰੇਅ ਕਰਦੇ ਆ ਜੀ। ਤੇ ਐਡਾ ਐਡਾ ਬੂਟਾ ਜਦੋਂ ਹੋ ਗਿਆ, ਧਾਗਾ ਇਹਨੂੰ ਇਸ ਤਰ੍ਹਾਂ ਕਰਕੇ ਆ ਦੇਖੋ ਬੰਨ੍ਹਤਾ ਉੱਪਰ ਜੀ, ਧਾਗਾ ਪੈ ਚੁੱਕਾ। ਧਾਗਾ ਪਾਉਣਾ ਬਹੁਤ ਜ਼ਰੂਰੀ ਹੈ ਟਾਈਮ ਤੇ, ਨਹੀਂ ਤੇ ਬੂਟੇ ਜ਼ਿਆਦਾ ਫੈਲ ਜਾਂਦੇ ਆ ਜੀ, ਤੇ ਫਿਰ ਜਦੋਂ ਖਿੱਚੀ ਦੀਆਂ ਕਰੂੰਬਲੀਆਂ ਕਿਸੇ ਵੇਲੇ ਟੁੱਟਣ ਵੀ ਲੱਗ ਜਾਂਦੀਆਂ। ਠੀਕ ਹੈ ਜੀ, ਇਹ ਧਾਗੇ ਦਾ ਪ੍ਰੋਸੈਸ ਆ ਗਿਆ। ਸਪਰੇਅ ਬਾਰੇ ਤੁਹਾਨੂੰ ਦੱਸਤਾ ਜੀ। ਤੇ ਟੈਬੂਕੋਨਾਜ਼ੋਲ ਵਗੈਰਾ ਵੀ ਕਰਦੇ ਆ ਅਸੀਂ, ਜਦੋਂ ਆਪਾਂ ਨੂੰ ਪਤਾ ਲੱਗ ਜਾਏ ਕਿ ਬਿਮਾਰੀ ਜ਼ਿਆਦਾ ਆ ਗਈ ਹੈ, ਉਸ ਹਿਸਾਬ ਨਾਲ ਸਾਲਟ ਵੀ ਤੇਜ਼ ਕਰਨੇ ਪੈਂਦੇ ਆ। ਸਮ ਟਾਈਮ ਹਫਤੇ ਦੇ ਵਿੱਚ ਦੋ ਸਪਰੇਆਂ ਵੀ ਕਰਨੀਆਂ ਪੈਂਦੀਆਂ ਨੇ। ਹੁਣ ਜਿਵੇਂ ਬਰਸਾਤ ਸਾਡੇ ਅੱਜ ਹੋ ਗਈ ਹਟੀ ਹੈ ਜੀ ਇੱਥੇ, ਸੋ ਸਲਾਬ ਜੀ ਵਾਲਾ, ਸੇਗਲ ਜੀ ਵਾਲਾ ਜਿਵੇਂ ਹੋ ਗਿਆ ਸਿਸਟਮ ਥੱਲੋਂ, ਤੇ ਫਿਰ ਸਪਰੇਅ ਕਰ ਦਾਂਗੇ। ਠੀਕ ਹੈ ਜੀ। ਸੋ ਧਾਗਾ ਦੱਸਤਾ ਤੁਹਾਨੂੰ, ਇੱਕ ਵਾਰੀ ਦੋ ਵਾਰੀ ਤਕਰੀਬਨ ਹੋਰ ਧਾਗਾ ਪਊਗਾ ਜੀ। ਜਿਵੇਂ ਜਿਵੇਂ ਇਹਨਾਂ ਦੀਆਂ ਬੂਟਿਆਂ ਦੀਆਂ ਸ਼ਾਖਾਵਾਂ, ਬ੍ਰਾਂਚਿਸ ਕਹਿ ਲਓ ਜਾਂ ਲੱਗਰਾਂ ਕਹਿ ਲਓ ਪੰਜਾਬੀ 'ਚ, ਇਹ ਵੱਧਦੀਆਂ ਜਾਣਗੀਆਂ, ਉਵੇਂ ਉਵੇਂ ਧਾਗਾ ਇਸ ਤਰ੍ਹਾਂ ਪੈਂਦਾ ਜਾਊਗਾ, ਇਹਨਾਂ ਨੂੰ ਇਕੱਠੇ ਕਰ ਦਿੱਤਾ ਜਾਊਗਾ। ਠੀਕ ਹੈ ਜੀ। ਤੇ ਹੁਣ ਗੱਲ ਕਰੀਏ ਇਹਨਾਂ ਦੇ ਫਲ ਚੁੱਕਣ ਦਾ ਟਾਈਮ ਜੀ। ਫਲ ਜਿਵੇਂ ਹੁਣ ਸਤੰਬਰ ਚੱਲ ਰਿਹਾ ਜੀ, ਅੱਧ ਚ ਅੱਧ ਤੋਂ ਅੱਗੇ ਲੰਘ ਗਏ ਆਪਾਂ ਸਤੰਬਰ ਦੇ ਹਨਾ ਮਹੀਨੇ ਦੇ, ਤੇ ਤਕਰੀਬਨ ਅਕਤੂਬਰ ਦੇ ਲਾਸਟ ਦੇ ਵਿੱਚ ਫਲ ਆਪਾਂ ਨੂੰ ਪੂਰਾ ਐਨ ਵਧੀਆ ਚਮਕਣ ਲੱਗ ਜੂਗਾ। ਤੇ ਨਵੰਬਰ ਦੇ ਪਹਿਲੇ ਹਫਤੇ ਦੇ ਵਿੱਚ ਕਹਿ ਲਓ ਕਿ ਪਹਿਲੇ ਹਫਤੇ ਤੋਂ ਲੈ ਕੇ ਵਿਚਕਾਰ ਤੱਕ ਫਲ ਜਿਹੜਾ ਇਹਨਾਂ ਦਾ ਮਾੜਾ ਮਾੜਾ ਲਹਿਣ ਲੱਗ ਜੂਗਾ, ਲਾਲ ਹੋਣੇ ਸ਼ੁਰੂ ਹੋ ਜਾਣਗੇ। ਉਧਰੋਂ ਠੰਡ ਦਾ ਪੈਰ ਪੈ ਜੂਗਾ, ਤੇ ਜਦੋਂ ਆਪਣਾ ਠੰਡਾ ਮੌਸਮ ਹੋ ਗਿਆ ਫਿਰ ਇਹ ਲਾਲ ਹੋਣੇ ਸ਼ੁਰੂ ਹੋ ਜਾਂਦੇ ਨੇ, ਪਰ ਉਦੋਂ ਧੁੱਪਾਂ ਚਾਹੀਦੀਆਂ ਨੇ। ਤੇ ਜਦੋਂ ਕਹਿ ਲਓ ਕਿ ਪੋਹ ਦੇ ਮਹੀਨੇ ਦੇ ਵਿੱਚ ਧੁੱਪਾਂ ਘੱਟ ਜਾਂਦੀਆਂ ਲੱਗਣੀਆਂ ਜੀ, ਉਦੋਂ ਫਲ ਥੋੜਾ, ਫਲ ਤਾਂ ਲੱਗਦਾ ਹੀ ਹੈ ਜੀ, ਪਰ ਲਾਲੀ ਜਿਹੜੀ ਆ ਉਹ ਮਤਲਬ ਛੇਤੀ ਨਹੀਂ ਫੜਦੇ। ਸੋ ਲਾਲੀ ਜਦੋਂ ਫੜਦੇ ਨੇ, ਰੇਟ ਤਾਂ ਹੀ ਵਧੀਆ ਲੱਗਦਾ ਜੀ। ਜਿੰਨਾ ਲਾਲ ਹੋਊ ਟਮਾਟਰ ਵਧੀਆ ਹੋਊਗਾ, ਉਹਦਾ ਸਾਈਜ਼ ਬੜਾ ਮੀਡੀਅਮ ਹੋਊਗਾ ਜੀ। ਸੋ ਇਹ ਤਾਂ ਦੱਸਤਾ ਆਪਾਂ ਇਹਨਾਂ ਦੇ ਧਾਗੇ ਬਾਰੇ ਜੀ। ਤੇ ਆਹ ਤਾਰਾਂ ਪਾਈਆਂ ਨੇ ਜੀ ਵਾਂਸ, ਇਹਨਾਂ ਦੇ ਵਲੌਗ ਮੈਂ ਵਾਂਸਾਂ ਦੇ ਪਹਿਲਾਂ ਵੀ ਪਾ ਚੁੱਕਾ ਵੀ ਕਿਵੇਂ ਗੱਡੀ ਦੇ ਨੇ। ਸੋ ਆਹ ਵੇਖੋ ਜੀ, ਇੱਕ ਵਾਂਸ ਇੱਥੇ ਗੱਡਿਆ ਜੀ, ਇੱਕ ਵਾਂਸ ਅੱਗੇ ਗੱਡਿਆ ਜੀ, ਦੋ ਵਾਂਸਾਂ ਬਾਅਦ ਇੱਕ ਇੱਕ ਘੋੜੀ ਹੈ ਜੀ। ਆਹ ਆ ਗਿਆ ਵਾਂਸ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਕਰਕੇ ਆਹ ਘੋੜੀ ਲਗਾਈ ਹੈ ਜੀ, ਤੇ ਉੱਪਰ ਇਹਦੇ ਤਾਰ ਹੈ ਜੀ। ਇਹ ਤਾਰਾਂ ਮੀਂਹ ਹਨੇਰੀ 'ਚ ਕਿਸੇ ਵੇਲੇ ਬਹੁਤ ਜ਼ਿਆਦਾ ਜਦੋਂ ਭਾਰੇ ਬੂਟੇ ਹੋ ਜਾਂਦੇ ਨੇ ਨਾ, ਫਲ ਜ਼ਿਆਦਾ ਹੁੰਦਾ ਜੀ, ਉਦੋਂ ਇਹ ਤਾਰਾਂ ਟੁੱਟ ਵੀ ਜਾਂਦੀਆਂ ਨੇ। ਤੇ ਫਿਰ ਲੇਬਰ ਲਾ ਕੇ, ਤਿੰਨ ਚਾਰ ਜਣੇ ਲਾ ਕੇ, ਕਿਉਂਕਿ ਭਾਰ ਬਹੁਤ ਹੋ ਜਾਂਦਾ ਜੀ, ਚੁੱਕ ਕੇ ਪੰਜ ਛੇ ਜਣੇ ਵੀ ਕਿਸੇ ਵੇਲੇ ਲੱਗਣਾ ਪੈਂਦਾ ਜੀ, ਚੁੱਕ ਕੇ ਫਿਰ ਗੰਢਣੀਆਂ ਪੈਂਦੀਆਂ ਨੇ। ਇਹਨਾਂ ਦੇ ਸਿਰੇ ਵੀ ਤੁਹਾਨੂੰ ਦਿਖਾਨਾ ਜੀ ਮੈਂ ਵੀ ਕਿਵੇਂ ਨੇ। ਤੇ ਆ ਬੂਟੇ ਦੇਖੋ ਤੁਸੀਂ, ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੂੰ ਜਿਹੜਾ ਫੁੱਲ ਲੱਗਣੇ ਸ਼ੁਰੂ ਹੋ ਗਏ ਨੇ ਜੀ, ਆ ਦੇਖੋ। ਸੋ ਹੁਣ ਜਦੋਂ ਵਾਰੀ ਆਉਂਦੀ ਟੁੱਟਣ ਦੀ ਜੀ, ਰੇਟ ਡਿਪੈਂਡ ਕਰਦਾ ਜੀ ਵੀ ਉਸ ਟਾਈਮ ਕਿਵੇਂ ਆ। ਤੇ ਬਾਕੀ ਕਰੇਡਾਂ ਦੇ ਵਿੱਚ ਜਾਂਦੇ ਨੇ ਜੀ, ਤੇ ਫਲ ਕੁਦਰਤ ਦੇ ਹੱਥ ਹੁੰਦਾ, ਤੁਹਾਨੂੰ ਪਤਾ ਜੀ ਵੀ ਕਿੰਨਾ ਕੁ ਹੈ, ਕਿੰਨਾ ਕਰੇਟ ਇੰਨੇ ਥਾਂ 'ਚ ਉਤਰਦਾ, ਹਜ਼ਾਰ ਉਤਰਦਾ, ਅੱਠ ਸੌ ਉਤਰਦਾ, ਬਾਰਾਂ ਸੌ ਉਤਰਦਾ, ਇਹ ਉਸ ਟਾਈਮ ਤੇ ਡਿਪੈਂਡ ਕਰਦਾ ਜੀ। ਬਾਕੀ ਰੇਟ ਹੋਵੇ ਤਾਂ ਹਜ਼ਾਰ ਕਰੇਟ ਹੀ ਬੱਲੇ ਬੱਲੇ ਕਰਾ ਜਾਂਦਾ, ਨਾ ਰੇਟ ਹੋਵੇ ਤੇ ਫਿਰ ਭਾਵੇਂ ਪੰਦਰਾਂ ਸੌ ਕਰੇਟ ਕਿਉਂ ਨਾ ਹੋ ਜਾਵੇ, ਉਹ ਵੀ ਸੈੱਟ ਨਹੀਂ ਪੈਂਦਾ। ਬਾਕੀ ਇੱਕ ਚੀਜ਼ ਆ ਵੀ ਚਾਰ ਸਾਲਾਂ ਦੇ ਵਿੱਚ ਅਸੀਂ ਇਹ ਦੇਖਿਆ ਵੀ ਇਹ ਫਸਲ ਘਾਟਾ ਨਹੀਂ ਪਾਉਂਦੀ ਆਪਾਂ ਨੂੰ, ਕਣਕ ਨਾਲੋਂ ਆਪਾਂ ਠੀਕ ਰਹਿ ਜਾਈਦਾ, ਹਨਾ ਜੀ। ਤੇ ਹੁਣ ਇਸ ਤੋਂ ਬਾਅਦ ਵੀ ਆਪਾਂ ਇਹ ਜਿਵੇਂ ਹੁਣ ਆਪਣਾ ਜਾਲ ਬੱਝਿਆ ਜੀ, ਇਹਦੇ 'ਚ ਇਹ ਫਾਇਦਾ ਲੈ ਜਾਂਦੇ ਆ। ਦੇਖੋ ਇਹ ਸਾਰਾ ਜਾਲ ਹੈ ਜੀ, ਇਹ ਫਾਇਦਾ ਲੈ ਜਾਂਦੇ ਆ ਵੀ ਜਿਵੇਂ ਹੁਣ ਫਰਵਰੀ ਦੇ ਪਹਿਲੇ ਹਫਤੇ ਅਸੀਂ ਇਹਨਾਂ ਦੇ ਵਿੱਚ ਇੱਥੇ ਕਰਕੇ ਨਾ, ਜਿੱਥੇ ਇੱਥੇ ਟਮਾਟਰਾਂ ਦੇ ਬੂਟੇ ਨੇ, ਇਹ ਤਾਂ ਸੁੱਕ ਜਾਣਗੇ ਜੀ ਬਾਅਦ ਚੋਂ, ਇਹਨਾਂ ਦਾ ਮੌਸਮ ਖਤਮ ਹੋ ਜਾਊਗਾ, ਸਿਆਲੀ ਨੇ ਮਤਲਬ। ਇੱਥੇ ਆਪਾਂ ਤੋਰੀਆਂ, ਕਾਲੀ ਤੋਰੀ ਜਾਂ ਰਾਮ ਤੋਰੀ ਜਿਹਨੂੰ ਕਹਿੰਦੇ ਆ, ਉਹਦਾ ਬੀਜ ਵਿੱਚ ਭਰ ਦਿੰਦੇ ਆ ਜੀ ਇੱਥੇ, ਤੇ ਉਹ ਤਿਆਰ ਹੋ ਜਾਂਦੀਆਂ ਨੇ ਜੀ। ਫਿਰ ਗਰਮੀ ਦੇ ਵਿੱਚ ਗੇਤਰੀਆਂ ਤੇ ਇਸੇ ਜਾਲ ਤੇ ਉਹ ਚੜ੍ਹ ਜਾਂਦੀਆਂ ਟਮਾਟਰਾਂ ਦੇ ਸੁੱਕੇ ਬੂਟਿਆਂ ਦੇ ਉੱਪਰ, ਤੇ ਫਿਰ ਵਾਧੂ ਉਤਰਦੀਆਂ ਨੇ ਜੀ, ਤੇ ਫਲ ਵੀ ਜ਼ਿਆਦਾ ਚੁੱਕਦੀਆਂ ਨੇ ਜਾਲ ਤੇ ਹੋਣ ਕਰਕੇ। ਇਹ ਆਪਾਂ ਲਾਸਟ ਤੇ ਇਹ ਇਸੇ ਵਿੱਚੋਂ ਹੀ, ਇਸੇ ਜਾਲ ਚੋਂ ਆਪਾਂ ਦੂਜੀ ਫਸਲ ਜਿਹੜੀ ਉਹ ਲੈ ਜਾਂਦੇ ਆ, ਉਹਦਾ ਫਾਇਦਾ ਲੈ ਜਾਂਦੇ ਆ। ਇਸ ਤਰ੍ਹਾਂ ਕਰਕੇ ਸਾਈਡ ਤੇ ਇਸ ਤਰ੍ਹਾਂ ਇੱਕ ਵਾਂਸ ਗੱਡਿਆ ਹੁੰਦਾ ਜੀ, ਆਹ ਲਓ। ਤੇ ਆਹ ਸਾਈਡ ਤੇ ਖਿੱਚਾਂ ਗੱਡੀਆਂ ਨੇ ਵਿੱਚ ਡੂੰਘੀਆਂ ਇੱਟਾਂ ਵਿੱਚ ਗੱਡ ਕੇ ਜੀ, ਇੱਟ ਦੇ ਨਾਲ ਤਾਰ ਵਲੇਟ ਕੇ ਡੂੰਘੀ ਗੱਡ ਕੇ ਫਿਰ ਇਹਦੇ ਨਾਲ ਆਹ ਲਾਈਆਂ ਨੇ ਤਾਰਾਂ ਜੀ। ਸਵਾਲ ਹੀ ਸਾਰਾ ਖੇਤ ਦੇਖ ਲਓ ਤੁਸੀਂ ਇੱਕ ਵਾਰੀ, ਮੈਂ ਵਿਖਾ ਦਿੰਦਾ ਤੁਹਾਨੂੰ। ਸਾਈਡ ਤੇ ਇੱਕ ਐਸ ਰੋਗ ਦੀ ਅਸੀਂ ਜਿਹੜੀ ਆ ਉਹ ਬਣਾ ਦਿੰਦੇ ਆ ਜੀ, ਇੱਕ ਬੈੱਡ ਐਸ ਰੋਗ ਦਾ ਵੀ ਬਣਾਉਂਦੇ ਆ ਜੀ। ਲਓ ਬਾਕੀ ਮੈਂ ਨਾ ਮੇਰੇ ਵੀਰੋ ਤੁਸੀਂ ਸਾਰਾ ਵਲੌਗ ਵੇਖ ਚੁੱਕੇ ਹੋਵੋਗੇ ਜਾਂ ਅੱਧ 'ਚ ਪਹੁੰਚ ਗਏ ਹੋ ਵਲੌਗ ਦੇ। ਮੇਰੇ ਕਹਿਣ ਦਾ ਭਾਵ ਇਹ ਆ ਕਿ ਜੇ ਤੁਸੀਂ ਕੋਈ ਵੀ ਜਾਣਕਾਰੀ ਮੇਰੇ ਤੋਂ ਮਿਸ ਹੋਈ ਹੈ ਨਾ, ਤਾਂ ਤੁਸੀਂ ਮੇਰੇ ਤੋਂ ਕਮੈਂਟਾਂ 'ਚ ਪੁੱਛ ਲਿਓ ਜੇ ਜੇ ਕਿਸੇ ਚੀਜ਼ ਪੁੱਛਣ ਦੀ ਲੋੜ ਹੈ, ਤੇ ਮੈਂ ਤੁਹਾਨੂੰ ਸਾਰਾ ਦੱਸ ਦਾਂਗਾ ਵੀ ਕਿਹੜਾ ਸਿਸਟਮ ਕਿਹੜਾ ਕਿਵੇਂ ਆ। ਸਮ ਟਾਈਮ ਸਪਰੇਅ ਜਾਂ ਕੁਛ ਹਨਾ ਇਦਾਂ। ਤੇ ਪਟਿਆਲਾ ਏਰੀਆ ਤੁਹਾਨੂੰ ਪਤਾ ਆਪਣਾ ਜੀ, ਸੋ ਆਪਣੇ ਏਰੀਏ 'ਚ ਬਹੁਤ ਲੱਗਦੇ ਨੇ ਇਸ ਤਰ੍ਹਾਂ। ਸੋ ਬਾਕੀ ਇਹ ਆ ਵੀ ਫਸਲ ਲਾਹੇਵੰਦ ਆ, ਤਾਂ ਹੀ ਚੌਥਾ ਸਾਲ ਹੋ ਗਿਆ ਜੀ ਆਪਾਂ ਨੂੰ, ਚਾਰ ਸਾਲ ਹੋ ਗਏ ਆਪਾਂ ਨੂੰ ਲਾਉਂਦੇ ਨੂੰ, ਪੰਜਵਾਂ ਸਾਲ ਤਕਰੀਬਨ ਲੱਗ ਗਿਆ ਜੀ। ਲਓ ਜੀ, ਜੀ ਲੱਗਾ ਰਹਿੰਦਾ ਜੀ। ਜਦੋਂ ਟੁੱਟਣ ਲੱਗਦੇ ਨੇ ਨਾ ਜੀ, ਜਦੋਂ ਪੋਹ ਦੇ ਮਹੀਨੇ ਤੋਂ ਬਾਅਦ ਧੁੱਪਾਂ ਲੱਗਣ ਲੱਗ ਜਾਂਦੀਆਂ ਨੇ, ਫਿਰ ਇੱਕਦਮ ਟੁੱਟਦੇ ਨੇ ਜੀ ਇਹ, ਤੇ ਫਿਰ ਰੋਜ਼ ਤੋੜਨੇ ਪੈਂਦੇ ਨੇ। ਕਈ ਕਈ ਵਾਰ ਤੇ ਇੰਨੇ ਜ਼ਿਆਦਾ ਹੋ ਜਾਂਦੇ ਨੇ ਵੀ ਦਿਨ ਦੇ ਵਿੱਚ ਸਾਰੀ ਲੇਬਰ ਤੋਂ ਦੋ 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 ਤਿੰਨ ਲਾਈਨਾਂ ਹੀ ਮਸਾਂ ਟੁੱਟਦੀਆਂ ਨੇ ਜੀ, ਇੰਨਾ ਜ਼ਿਆਦਾ ਹੋ ਜਾਂਦਾ। ਤੇ ਕੰਮ ਬਾਕੀ ਇਹ ਲੇਬਰ ਦਾ ਜੀ, ਜਿਹਨੇ ਵੀ ਸ਼ੁਰੂ ਕਰਨਾ ਜਾਂ ਕਿਸੇ ਮੇਰੇ ਵੀਰ ਭਰਾ ਨੇ ਪਟਿਆਲੇ ਏਰੀਆ ਜਾਂ ਕਿਤੇ ਵੀ ਸ਼ੁਰੂ ਕਰਨਾ, ਕੰਮ ਇਹ ਲੇਬਰ ਦਾ ਜੀ। ਤੇ ਗਰਮੈਸ਼ ਦੇ ਵਿੱਚ ਥੋੜੇ ਬੂਟੇ ਬਚਾ ਕੇ ਰੱਖਣੇ ਪੈਂਦੇ ਨੇ, ਜਿਵੇਂ ਅੱਜ ਤੋਂ ਮਹੀਨਾ ਪਹਿਲਾਂ ਤੇ ਆਪਾਂ ਨੂੰ ਇਹ ਬੂਟੇ ਲੱਗਿਆਂ ਨੂੰ ਆਪਾਂ ਨੂੰ ਪੂਰਾ ਮਤਲਬ ਇੱਕ ਮਹੀਨਾ ਹੋ ਗਿਆ ਜੀ, ਇੱਕ ਮਹੀਨਾ ਤਿੰਨ ਦਿਨ ਹੋ ਗਏ ਨੇ ਜੀ ਲੱਗਿਆਂ ਨੂੰ ਬੂਟੇ। ਤੇ ਇੰਨੇ ਪਨੀਰੀ ਪਨੀਰੀ ਤੋਂ ਐਡੀ ਕੁ ਪਨੀਰੀ ਛੇ ਸੱਤ ਇੰਚ ਦੀ ਤੋਂ ਬਾਅਦ ਹੁਣ ਐਡੇ ਹੋਏ ਨੇ ਜੀ, ਇੱਕ ਮਹੀਨਾ ਦੋ ਤਿੰਨ ਦਿਨਾਂ ਦੇ ਵਿੱਚ ਐਡੇ ਐਡੇ, ਜਿੱਡਾ ਤੁਹਾਨੂੰ ਸਾਈਜ਼ ਵਿਖਾਇਆ ਜੀ ਮੈਂ, ਦੇਖੋ।
ਅੱਜ ਬਰਸਾਤ ਹੋ ਕੇ ਹਟੀ ਹੈ ਜੀ, ਤੇ ਥੋੜ੍ਹਾ ਜਿਹਾ ਐਵੇਂ ਪਾਣੀ ਖੜ੍ਹ ਜਾਂਦਾ ਮਾੜਾ ਮੋਟਾ। ਇਹ ਤਾਂ ਵੈਸੇ ਛੇਤੀ ਹੀ ਸੁੱਕ ਜਾਂਦਾ ਜੀ, ਭਾਵੇਂ ਸਿਆਲ ਵੀ ਹੋਵੇ। ਲਓ ਜੀ, ਦਿਖਾਤਾ ਸੀ ਤੁਹਾਨੂੰ ਵਾਂਸ ਵੀ ਆ, ਘੋੜੀਆਂ ਆ ਗਈਆਂ, ਫਿਰ ਦੋ ਵਾਂਸ ਆਉਣਗੇ ਸਿੱਧੇ ਗੱਡੇ, ਫਿਰ ਉਸ ਤੋਂ ਅੱਗੇ ਘੋੜੀਆਂ ਜੀ। ਇਹਨਾਂ ਨਾਲ ਸਪੋਰਟ ਬਹੁਤ ਰਹਿੰਦੀ ਹੈ ਜੀ। ਤੇ ਇੱਕ ਖੇਤ ਤੁਹਾਨੂੰ ਉਹ ਵੀ ਦਿਖਾਉਣਾ ਜਿੱਥੇ ਅਜੇ ਧਾਗੇ ਪੈਣ ਵਾਲੇ ਨੇ, ਉਹ ਥੋੜ੍ਹਾ ਜਿਹਾ ਬੂਟੇ ਛੋਟੇ ਸੀਗੇ ਤੇ ਉੱਥੇ ਅਜੇ ਪੈਣ ਵਾਲੇ ਨੇ, ਉਹ ਵੀ ਤੁਹਾਨੂੰ ਦਿਖਾਉਣਾ ਜੀ। ਇੱਧਰ ਨਾਲ ਦਿਆਂ ਨੇ ਬੀਜੇ ਨੇ, ਇਹ ਵੀਰ ਹਿਮਸ਼ਿਖਰ ਹੈ ਨਾ, ਇਹ ਹਿਮਸ਼ਿਖਰ ਵੈਰਾਈਟੀ ਬੀਜਤੀ ਹੈ ਜੀ। ਇਹ ਆਪਣੇ ਬ੍ਰਦਰ ਦਾ ਖੇਤ ਹੈ ਜੀ। ਦੇਖੋ, ਇਹ ਲੇਟ ਹੁੰਦੀ ਹੈ ਜੀ ਵੈਰਾਈਟੀ, ਇਹਨਾਂ ਨਾਲੋਂ ਮਹੀਨਾ ਡੇਢ ਲੇਟ ਚੱਲਣਗੇ ਜੀ, ਜ਼ਿਆਦਾ ਹੀ ਥੋੜ੍ਹਾ ਟਾਈਮ ਵੱਧ ਹੀ ਲੰਘ ਜਾਂਦਾ ਜੀ ਕਿਸੇ ਵੇਲੇ। ਤੇ ਇੱਧਰ ਅਜੇ ਬੀਜਣੇ ਨੇ, ਪਛੇਤਰੇ ਬੀਜਣਗੇ ਥੋੜ੍ਹੇ ਜਿਹੇ। ਉਹ ਆਈਟਮ ਜਿਹੜੀ ਵੈਰਾਈਟੀ ਜਿਹੜੀ ਆ ਉਹ ਪਛੇਤਰਾ ਬੀਜਣ ਵਾਲੀ ਹੈ। ਲਓ ਜੀ, ਉਹ ਸਾਹਮਣੇ ਵਾਲਾ ਖੇਤ ਹੈ ਜੀ, ਉਹਦੇ ਵਿੱਚ ਵੀ ਇਹੀ ਵੈਰਾਈਟੀ ਲੱਗੀ ਪੰਜਾਹ ਤੇਰਾਂ ਗਿਆਰਾਂ ਮਿਕਸ ਬੀ ਕਰਕੇ ਜਿਹੜੀ ਬੀਜੀ ਸੀਗੀ ਜੀ। ਦੋਸਤੋ, ਜੇ ਨਹੀਂ ਵੀ ਹੁੰਦਾ ਨਾ ਮਤਲਬ ਪਨੀਰੀ, ਸਮ ਟਾਈਮ ਕਿਸੇ ਕੋਲ ਨਹੀਂ ਹੁੰਦੀ ਤੇ ਮਿਲ ਵੀ ਜਾਂਦੀ ਆਪਣੇ ਇੱਧਰੋਂ ਪਨੀਰੀ, ਮੁੱਲ ਮਿਲ ਜਾਂਦੀ। ਬੂਟੇ ਇੱਕ ਰੁਪਈਆ ਵੀਹ ਪੈਸੇ ਰੁਪਈਆ ਬੂਟਾ, ਅੱਸੀ ਪੈਸੇ, ਨੱਬੇ, ਅਲੱਗ-ਅਲੱਗ ਤਰ੍ਹਾਂ ਦਾ ਰੇਟ ਹੈ ਜੀ। ਲਓ ਜੀ, ਆਹ ਦੇਖੋ, ਆਹ ਖੇਤ ਦੇ ਵਿੱਚ ਨਾ ਮਲਚਿੰਗ ਤਾਂ ਹੋਈ ਹੋਈ ਹੈ ਤੇ ਜਾਲ ਵੀ ਗੱਡਤਾ ਉਹਨਾਂ ਨੇ ਵਾਂਸ ਹਨਾ। ਤੇ ਆਹ ਦੇਖੋ, ਇੱਥੇ ਅਜੇ ਧਾਗਾ ਪੈਣ ਵਾਲਾ ਤੇ ਥੋੜ੍ਹੇ ਚਿਰ 'ਚ ਇੱਥੇ ਵੀ ਧਾਗਾ ਪਾ ਦਾਂਗੇ ਜੀ। ਲਓ ਜੀ, ਕਰੋ ਚੈੱਕ। ਤੇ ਅਗੇਨ ਮੈਂ ਇਹੀ ਗੱਲ ਕਵਾਂਗਾ ਜੀ, ਜੇ ਕੋਈ ਮੇਰੇ ਤੋਂ ਸਟੈਪ ਦੱਸਣ ਦਾ ਕੋਈ ਮਿਸ ਹੁੰਦਾ, ਕੋਈ ਕੋਈ ਕੁਛ ਤੁਸੀਂ ਪੁੱਛਣਾ ਇਹਨਾਂ ਬਾਰੇ, ਤਾਂ ਮੈਂ ਮੈਨੂੰ ਤੁਸੀਂ ਕਮੈਂਟ ਕਰੋ, ਮੈਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦਊਂਗਾ। ਤੇ ਇੱਕ ਮੇਰੀ ਰਿਕੁਐਸਟ ਇਹ ਆ ਵੀ ਮੇਰੇ ਚੈਨਲ ਤੇ ਨਾ ਅਲੱਗ-ਅਲੱਗ ਤਰ੍ਹਾਂ ਦੇ ਵਲੌਗ ਆਉਂਦੇ ਆ, ਐਗਰੀਕਲਚਰ ਦੇ ਵੀ ਆਉਂਦੇ ਆ, ਐਗਰੀਕਲਚਰ ਨਾਲ ਰਿਲੇਟਡ ਜਿਹੜੀ ਆ ਮਸ਼ੀਨਰੀ ਉਹਦੇ ਵੀ ਆਉਂਦੇ ਨੇ, ਤੇ ਘਰਾਂ 'ਚ ਵਰਤਣ ਵਾਲਾ ਸਮਾਨ, ਕੱਪੜਾ ਲੀੜਾ, ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿੱਥੋਂ ਵਧੀਆ ਤੇ ਸਸਤੇ ਰੇਟ ਤੇ ਮਿਲਦੇ ਹਨਾ। ਤੇ ਉਹ ਮੈਂ ਸਾਰੀਆਂ ਵੀਡੀਓ ਮਿਕਸ ਕੰਟੈਂਟ ਪਾਉਣਾ ਵੀ ਮੇਰੇ ਮੈਨੂੰ ਐਂ ਲੱਗਦਾ ਕਿ ਮੇਰੇ ਨਾਲ ਮੇਰੇ ਵਰਗੇ ਸਾਰੇ ਮੇਰੇ ਪਿੰਡਾਂ ਵਾਲੇ ਜਾਂ ਸ਼ਹਿਰਾਂ ਵਾਲੇ ਵੀ ਸਾਰੇ ਆਪਣੇ ਹੀ ਨੇ, ਸਾਰੇ ਜੁੜੇ ਨੇ ਜਿਹੜੇ, ਮਤਲਬ ਕਿ ਮੈਂ ਇਹ ਨਹੀਂ ਕਿ ਇਕੱਲਾ ਖੇਤੀਬਾੜੀ ਦਾ ਪਾਉਣਾ ਵਾ, ਖੇਤੀਬਾੜੀ ਆਪਾਂ ਕਰਦੇ ਹਾਂ ਤੇ ਉਹਦੇ ਕਰਕੇ ਚਲੋ ਆਪਾਂ ਨੂੰ ਜਿੰਨੀ ਕੁ ਨੌਲੇਜ ਹੈਗੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਨਾਲ ਸ਼ੇਅਰ ਕਰੀਏ। ਸੋ ਉਹ ਸਾਰੇ ਤਰ੍ਹਾਂ ਦਾ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਲਾਸਟ ਤੇ ਵੀ ਕਮੈਂਟ ਸੌਰੀ ਕੰਟੈਂਟ ਜਿਹੜਾ ਜਾਂ ਕਹਿ ਲਓ ਵੀਡੀਓ ਸਾਰੇ ਤਰ੍ਹਾਂ ਦੀਆਂ ਮੈਂ ਪਾਉਣਾ ਵਾ, ਸਾਰੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਹੋ ਤੇ ਇਸੇ ਤਰ੍ਹਾਂ ਪਿਆਰ ਦੇਈ ਜਾਇਓ ਜੇ, ਤੇ ਮੈਂ ਵਧੀਆ ਵਧੀਆ ਕੰਟੈਂਟ ਜਿਹੜਾ ਪਾਇਆ ਕਰੂੰਗਾ। ਜਦੋਂ ਤੁਹਾਡੇ ਵੱਲੋਂ ਵਧੀਆ ਕਮੈਂਟ ਆਉਣਗੇ, ਸੋ ਨੈਗੇਟਿਵਿਟੀ ਤੋਂ ਦੂਰ ਰਹਿ ਕੇ ਥੋੜ੍ਹਾ ਮਤਲਬ ਵਧੀਆ ਲੱਗਦਾ ਜੀ। ਨੈਗੇਟਿਵ ਕਮੈਂਟ ਨਾ ਕਰਿਓ, ਪੋਜ਼ੀਟਿਵ ਪੋਜ਼ੀਟਿਵ ਵਧੀਆ ਵਧੀਆ ਜਿਹੜੇ ਆ ਕਮੈਂਟ ਤੁਸੀਂ ਕਰੋ ਤੇ ਮੈਨੂੰ ਜਿਹੜੀ ਹੋਰ ਹੌਸਲਾ ਅਫਜ਼ਾਈ ਮਿਲੇ। ਸੋ ਵੀਡੀਓ ਬਣਾਉਣ 'ਚ ਜੇ ਆਪਾਂ ਆਖੀਏ ਬਾਹਲਾ ਜ਼ੋਰ ਵੀ ਨਹੀਂ ਲੱਗਦਾ, ਥੋੜ੍ਹਾ ਜਿਹਾ ਦਿਮਾਗ ਲੱਗਦਾ ਤੇ ਬਹੁਤਾ ਲੱਗ ਵੀ ਜਾਂਦਾ ਕਿਸੇ ਵੇਲੇ ਜਦੋਂ ਦੂਰ ਜਾਈਦਾ। ਸੋ ਬੜੀ ਕੋਸ਼ਿਸ਼ ਕਰੀਦੀ ਆਪਦੇ ਵੱਲੋਂ ਵਧੀਆ ਵਧੀਆ ਵਲੌਗ ਤੁਹਾਡੇ ਲਈ ਲੈ ਕੇ ਆਈਏ। ਤੁਸੀਂ ਇਸੇ ਤਰ੍ਹਾਂ ਵਲੌਗਾਂ ਨੂੰ, ਆਪਣਿਆਂ ਨੂੰ, ਵੀਡੀਓਜ਼ ਨੂੰ ਪਿਆਰ ਦਿਆ ਕਰੋ। ਮੇਰੀ ਇਹੀ ਕੋਸ਼ਿਸ਼ ਹੁੰਦੀ ਕਿ ਹਰ ਇੱਕ ਵੀਡੀਓ ਦੇ ਵਿੱਚ ਜਿਹੜੀ ਆ ਚੰਗੀ ਇਨਫੋਰਮੇਸ਼ਨ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂ।
ਤੋ ਬਾਕੀ ਆਪਣੇ ਚੈਨਲ ਨੂੰ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਓ ਜੀ ਤੇ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਭਰਾ ਜਿਹੜੇ ਆ ਟਮਾਟਰਾਂ ਦੀ ਖੇਤੀ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਜਿਹੜਾ ਹੁਣ ਤਾਂ ਟਾਈਮ ਲੰਘ ਗਿਆ ਜੀ ਇਹਨਾਂ ਦਾ, ਤੇ ਨੈਕਸਟ ਈਅਰ ਜਿਹੜਾ ਉਹ ਪ੍ਰੈਪਰੇਸ਼ਨ ਕਰ ਸਕਣ, ਤਿਆਰੀ ਕਰ ਸਕਣ। ਸੋ ਵੀਡੀਓ ਨੂੰ ਤਾਂ ਕਰਕੇ ਕਹਿੰਦਾ ਵੀ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਚੰਗੇ ਚੰਗੇ ਵਧੀਆ ਵਧੀਆ ਵੀ ਕਿੱਦਾਂ ਦੇ ਲੱਗਣ ਦੇ ਨੇ ਆਪਣੇ ਵਲੌਗ ਜੀ। ਸੋ ਅੱਗੇ ਵੀ ਵਧੀਆ ਵੀਡੀਓਜ਼ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਬਸ ਆਪਣੇ ਨਾਲ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।